हमारी दोनों गाड़ियों के कांच तोड़ दिए गए हैं। I think सबसे पहले हमारे ही आया है वो। This is the first car. तो हमने तो सारा क्लीन कर दिया है अभी। This happened around twelve eleven forty five twelve रात को। एंड ये दूसरी कार।
ਪੰਜਾਬ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਵਧਦਾ ਜਾ ਰਿਹਾ। ਆਹ ਤਸਵੀਰ ਜਿਹੜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤਸਵੀਰ ਕਪੂਰਥਲਾ ਸ਼ਹਿਰ ਦੀ ਹੈ ਔਰ ਕਪੂਰਥਲਾ ਸ਼ਹਿਰ ਦੇ ਬੜੇ ਸੋਹਣੇ ਯਾਨੀ ਕਿ ਪੌਸ਼ ਇਲਾਕੇ ਦੀ ਹੈ, ਜਿਹਨੂੰ ਸੈਫਰਨ ਸੁਸਾਇਟੀ ਕਹਿੰਦੇ ਨੇ। ਤੇ ਉੱਥੇ ਰਿਹਾਇਸ਼ੀ ਏਰੀਆ ਦੇ ਵਿੱਚ ਚੋਰਾਂ ਨੇ ਇਸ ਕਲੋਨੀ ਨੂੰ ਨਿਸ਼ਾਨਾ ਬਣਾਇਆ ਔਰ ਕਲੋਨੀ ਦੇ ਵਿੱਚ ਖੜੀ ਕਾਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਦੇ ਸ਼ੀਸ਼ੇ ਤੋੜੇ ਤੇ ਉਹਨਾਂ ਦੇ ਵਿੱਚੋਂ ਕੀਮਤੀ ਸਮਾਨ ਜਿਹੜਾ ਕੱਢ ਕੇ ਉਹ ਲੈ ਗਏ ਨੇ। ਫਿਲਹਾਲ ਪੂਰੀ ਸੀਸੀਟੀਵੀ ਜਿਹੜੀ ਹੈ ਉਹ ਵੀਡੀਓ ਸਾਹਮਣੇ ਆਈ ਹੈ ਔਰ ਇਸੇ ਆਧਾਰ ਦੇ ਉੱਤੇ ਹੁਣ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਕਰੀਬ ਪੰਜ ਤੋਂ ਜ਼ਿਆਦਾ ਕਾਰਾਂ ਦਾ ਨੁਕਸਾਨ ਨੁਕਸਾਨ ਕੀਤਾ ਆ। ਔਰ ਚੋਰੀ ਦੀ ਖਬਰ ਦੇਖਦੇ ਹੀ ਕਲੋਨੀ ਦੇ ਵਿੱਚ ਜਿਹੜਾ ਆ ਕਾਫੀ ਸਹਿਮ ਦਾ ਮਾਹੌਲ ਹੈ, ਕਿਉਂਕਿ ਇੱਥੇ ਚੌਕਸੀ ਵਧਾਉਣ ਨੂੰ ਵੀ ਕਹਿ ਦਿੱਤਾ ਲੋਕਾਂ ਨੇ ਔਰ ਇਹ ਕਿਹਾ ਵੀ ਇਹ ਐਡੀ ਵੱਡੀ ਸੁਸਾਇਟੀ ਹੋਵੇ ਔਰ ਉਸ ਦੇ ਵਿੱਚ ਅਜਿਹਾ ਕੰਮ ਹੋਵੇ ਤੇ ਇਹ ਕਿਸੇ ਨੂੰ ਵੀ ਸ਼ੋਭਦਾ ਨਹੀਂ ਹੈ, ਕਿਉਂਕਿ ਲੋਕ ਅਕਸਰ ਇਹਨਾਂ ਮਹਿੰਗੀਆਂ ਕਲੋਨੀਆਂ ਦੇ ਵਿੱਚ ਪਲਾਟ ਜਾਂ ਕੋਠੀਆਂ ਇਸ ਕਰਕੇ ਰਹਿੰਦੇ ਆ ਵੀ ਇੱਥੇ ਸਿਕਿਉਰਿਟੀ ਪੱਖੋਂ ਠੀਕ ਹੈ, ਪਰ ਤੁਹਾਡੇ ਘਰ ਦੇ ਬਾਹਰ ਖੜੀਆਂ ਗੱਡੀਆਂ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਸ਼ੀਸ਼ੇ ਭੰਨ ਕੇ ਕੀਮਤੀ ਸਮਾਨ ਲੈ ਜਾਵੇ ਤਾਂ ਫਿਰ ਤੁਸੀਂ ਅੰਦਾਜ਼ਾ ਲਾਓ ਵੀ ਕਿੱਡਾ ਦੁੱਖ ਹੁੰਦਾ ਹੈ।
हमारी दोनों गाड़ियों के कांच तोड़ दिए गए हैं। I think सबसे पहले हमारे ही आया है वो। This is the first car. तो हमने तो सारा क्लीन कर दिया है अभी। This happened around twelve eleven forty five twelve रात को। एंड ये दूसरी कार।
ਪੰਜਾਬ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਵਧਦਾ ਜਾ ਰਿਹਾ। ਆਹ ਤਸਵੀਰ ਜਿਹੜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤਸਵੀਰ ਕਪੂਰਥਲਾ ਸ਼ਹਿਰ ਦੀ ਹੈ ਔਰ ਕਪੂਰਥਲਾ ਸ਼ਹਿਰ ਦੇ ਬੜੇ ਸੋਹਣੇ ਯਾਨੀ ਕਿ ਪੌਸ਼ ਇਲਾਕੇ ਦੀ ਹੈ, ਜਿਹਨੂੰ ਸੈਫਰਨ ਸੁਸਾਇਟੀ ਕਹਿੰਦੇ ਨੇ, ਤੇ ਉੱਥੇ ਰਿਹਾਇਸ਼ੀ ਏਰੀਆ ਦੇ ਵਿੱਚ ਚੋਰਾਂ ਨੇ ਇਸ ਕਲੋਨੀ ਨੂੰ ਨਿਸ਼ਾਨਾ ਬਣਾਇਆ ਔਰ ਕਲੋਨੀ ਦੇ ਵਿੱਚ ਖੜੀ ਕਾਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਦੇ ਸ਼ੀਸ਼ੇ ਤੋੜੇ ਤੇ ਉਹਨਾਂ ਦੇ ਵਿੱਚੋਂ ਕੀਮਤੀ ਸਮਾਨ ਜਿਹੜਾ ਕੱਢ ਕੇ ਉਹ ਲੈ ਗਏ ਨੇ। ਫਿਲਹਾਲ ਪੂਰੀ ਸੀਸੀਟੀਵੀ ਜਿਹੜੀ ਹੈ ਉਹ ਵੀਡੀਓ ਸਾਹਮਣੇ ਆਈ ਹੈ ਔਰ ਇਸੇ ਆਧਾਰ ਦੇ ਉੱਤੇ ਹੁਣ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਕਰੀਬ ਪੰਜ ਤੋਂ ਜ਼ਿਆਦਾ ਕਾਰਾਂ ਦਾ ਨੁਕਸਾਨ ਨੁਕਸਾਨ ਕੀਤਾ ਆ। ਔਰ ਚੋਰੀ ਦੀ ਖਬਰ ਦੇਖਦੇ ਹੀ ਕਲੋਨੀ ਦੇ ਵਿੱਚ ਜਿਹੜਾ ਆ ਕਾਫੀ ਸਹਿਮ ਦਾ ਮਾਹੌਲ ਹੈ, ਕਿਉਂਕਿ ਇੱਥੇ ਚੌਕਸੀ ਵਧਾਉਣ ਨੂੰ ਵੀ ਕਹਿ ਦਿੱਤਾ ਲੋਕਾਂ ਨੇ ਔਰ ਇਹ ਕਿਹਾ ਵੀ ਇਹ ਐਡੀ ਵੱਡੀ ਸੁਸਾਇਟੀ ਹੋਵੇ ਔਰ ਉਸ ਦੇ ਵਿੱਚ ਅਜਿਹਾ ਕੰਮ ਹੋਵੇ ਤੇ ਇਹ ਕਿਸੇ ਨੂੰ ਵੀ ਸ਼ੋਭਦਾ ਨਹੀਂ ਹੈ, ਕਿਉਂਕਿ ਲੋਕ ਅਕਸਰ ਇਹਨਾਂ ਮਹਿੰਗੀਆਂ ਕਲੋਨੀਆਂ ਦੇ ਵਿੱਚ ਪਲਾਟ ਜਾਂ ਕੋਠੀਆਂ ਇਸ ਕਰਕੇ ਰਹਿੰਦੇ ਆ ਵੀ ਇੱਥੇ ਸਿਕਿਉਰਿਟੀ ਪੱਖੋਂ ਠੀਕ ਹੈ, ਪਰ ਤੁਹਾਡੇ ਘਰ ਦੇ ਬਾਹਰ ਖੜੀਆਂ ਗੱਡੀਆਂ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਸ਼ੀਸ਼ੇ ਭੰਨ ਕੇ ਕੀਮਤੀ ਸਮਾਨ ਲੈ ਜਾਵੇ ਤਾਂ ਫਿਰ ਤੁਸੀਂ ਅੰਦਾਜ਼ਾ ਲਾਓ ਵੀ ਕਿੱਡਾ ਦੁੱਖ ਹੁੰਦਾ ਹੈ।